Alkaline Water ਤੁਸੀਂ ਆਪ ਘਰੇ ਕਰ ਸਕਦੇ ਆ।
ਕਿਵੇਂ?
ਸਮਝੋ ਪਾਣੀ ਤੁਸੀਂ ਪਾ ਲਿਆ, ਠੀਕ ਹੈ ਜੀ।
ਪਾ ਲਿਆ ਜੀ। ਹਾਂਜੀ।
ਤੁਸੀਂ ਕਰਨਾ ਕੀ ਹੈ, ਪਾਣੀ ਦੇ ਵਿੱਚ ਐਦਾਂ ਸਲਾਈਸਿਸ ਕੱਟ ਕੇ ਪਾ ਦੇਣੇ ਆ ਨਿੰਬੂ ਦੇ।
ਅੱਛਾ ਜੀ, ਆਹ ਗੋਲ ਗੋਲ ਜਿਹਾ ਅਸੀਂ ਕੱਟ ਲੈਣਾ ਜੀ।
ਹਾਂ, ਕੱਟ ਲੈਣਾ ਨਿੰਬੂ ਨੂੰ, ਠੀਕ ਹੈ ਜੀ।
ਜੀ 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 ਜੀ।
ਕੱਟ ਕੇ ਇਹਦੇ ਵਿੱਚ ਐਂ ਪਾ ਦੇਣਾ, ਪਾ ਦਿਓ ਜੀ, ਠੀਕ ਹੈ ਜੀ।
ਆ ਵੀ ਪਾ ਦਿਆਂ ਜੀ? ਆ ਲਓ ਜੀ।
ਖੀਰਾ ਲੈਣਾ ਜੋਗੀ ਜੀ, ਖੀਰਾ ਲੈ ਕੇ ਐਦਾਂ ਹੀ ਆ ਖੀਰਾ ਕੱਟ ਕੇ ਸਲਾਈਸਿਸ ਕਰਕੇ ਐਂ ਪਾ ਦੇਣੇ ਆ, ਨਿਚੋੜਨਾ ਕੁਛ ਨਹੀਂ ਵਿੱਚ, ਹਾਂ, ਕੱਟ ਕੇ ਇਦਾਂ ਐਂ ਸੁੱਟ ਦੇਣੇ ਆ।
ਹਾਂਜੀ। ਇਹ ਵੀ ਉੱਦਾਂ ਹੀ ਸਲਾਈਸ, ਠੀਕ। ਬਸ ਉਹਦੇ ਹਿਸਾਬ ਤਾਂ ਸੁੱਟ ਦਿਓ। ਠੀਕ ਹੈ ਜੀ।
ਆ ਜੋਗੀ ਜੀ ਪੁਦੀਨਾ ਲੈ ਲਿਆ, ਠੀਕ ਹੈ ਜੀ।
ਵਾਹ ਜੀ ਵਾਹ। ਹਾਂਜੀ
ਆਪਾਂ ਪੁਦੀਨੇ ਦੇ ਪੱਤੇ ਚ ਪਾਤੇ, ਐਂ ਤੋੜ ਕੇ ਪੁਦੀਨੇ ਦੇ ਪੱਤੇ ਇਹਦੇ ਵਿੱਚ ਪਾਤੇ, ਠੀਕ ਹੈ ਜੀ।
ਹਾਂਜੀ। ਇਹਦੇ ਵਿੱਚ ਪਾਤੇ ਆ। ਹਾਂਜੀ।
ਪਾ ਕੇ ਤੇ ਆਪਾਂ ਇਹਨੂੰ ਢੱਕ ਦੇਣਾ, ਆਪਾਂ ਐਂ ਢੱਕਤਾ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਸਾਰੀ ਰਾਤ ਪਿਆ ਰਹਿਣ ਦੇਣਾ,
ਅੱਛਾ, ਸਾਰੀ ਰਾਤ ਇਹ ਇਦਾਂ ਹੀ ਪਿਆ, ਇਹਨੂੰ ਕੋਈ ਹਿਲਾਉਣਾ ਹਲਾਉਣਾ ਕੋਈ ਕੁਛ ਨਹੀਂ ਕਰਨਾ ਇਹਨੂੰ।
ਐਦਾਂ ਹੀ ਪਿਆ ਰਹਿਣ ਦੇਣਾ, ਕੁਛ ਨਹੀਂ ਕਰਨ ਦੀ ਲੋੜ, ਕੁਛ ਨਹੀਂ ਕਰਨ ਦੀ ਲੋੜ।
ਠੀਕ ਆ।
ਸਵੇਰੇ ਉੱਠਣਾ, ਸਵੇਰੇ ਇਸ ਪਾਣੀ ਨੂੰ ਪੁੰਨ ਲੈਣਾ।
ਹੂੰ। ਅੱਛਾ ਜੀ।
ਪੁੰਨ ਕੇ ਤੁਸੀਂ ਭਾਵੇਂ ਨਾਲ ਲੈ ਜਾਓ, ਭਾਵੇਂ ਦਫ਼ਤਰ ਲੈ ਜਾਓ, ਜਿੱਥੇ ਮਰਜ਼ੀ ਕਰ ਲਓ, ਜਿਹੜੇ ਮਰਜ਼ੀ ਗਲਾਸ 'ਚ ਪਾ ਕੇ ਪੀ ਲਓ। ਇਹ ਹੋ ਗਿਆ Alkaline Water. ਸਵੇਰੇ ਤੁਹਾਡਾ ਵਾਟਰ ਹੋ ਗਿਆ ਐਲਕਾਲਾਈਨ, ਬਿਨਾਂ ਕੋਈ ਯੰਤਰ ਲਾਇਆ।
ਅੱਛਾ, ਬਿਨਾਂ ਕੋਈ ਯੰਤਰ ਲਾਇਆ? ਹਾਂ
ਜੇ ਤੁਸੀਂ ਇਹਨੂੰ ਮਿਨਰਲ ਵਾਟਰ ਬਣਾਉਣਾ ਆ, ਠੀਕ ਹੈ, ਤੁਸੀਂ ਚਾਹੁੰਦੇ ਆ ਵੀ ਬੋਤਲ ਨਹੀਂ ਲੈਣੀ, ਕਾਲਾ ਨਮਕ ਮਿਲਦਾ, ਇਹ 'ਚ ਕਾਲਾ ਨਮਕ ਪਾ ਦਿਓ, ਉਹ ਮਿਨਰਲ ਵਾਟਰ ਬਣ ਗਿਆ।
ਹਾਂ। ਹੂੰ। ਹਾਂਜੀ। ਅੱਛਾ ਜੀ ਜੀ।
ਐਸਿਡ ਅੱਜ ਕੱਲ੍ਹ ਸਾਰਿਆਂ ਨੂੰ ਦੂਜੇ ਘਰ ਦੇ ਵਿੱਚ ਤੇਜ਼ਾਬ ਹੈ ਜੀ, ਕਿਸੇ ਨੂੰ ਪੁੱਛ ਲਓ ਸਵੇਰੇ ਉੱਠ ਕੇ ਪਹਿਲਾਂ ਉਹ ਬਾਕੀ ਕੰਮ ਬਾਅਦ 'ਚੋਂ ਕਰਦਾ, ਪਹਿਲਾਂ ਤੇਜ਼ਾਬ ਵਾਲਾ ਕੈਪਸੂਲ ਹੁੰਦਾ, ਇਹ ਛੁਡਾ ਦੂਗਾ,
ਬਿਲਕੁਲ। ਖਾਂਦੇ ਆ, ਗੋਲੀਆਂ ਖਾਂਦੇ ਆ, ਕੈਪਸੂਲ ਖਾਂਦੇ ਆ। ਅੱਛਾ, ਨਿਰਣੇ ਕਾਲਜੇ ਖਾਣ ਵਾਲੇ ਕੈਪਸੂਲ।
ਇਹ ਛੁਡਾ ਦੂ।
ਲਓ ਬਈ, ਬਹੁਤ ਸਾਰੀਆਂ ਬੀਬੀਆਂ ਨੂੰ ਇਹ ਬਿਮਾਰੀ ਹੈਗੀ ਹੈ ਕਿ ਸਵੇਰੇ ਉੱਠ ਕੇ, ਕਈ ਬੰਦਿਆਂ ਨੂੰ ਵੀ ਹੈਗੀ ਆ ਹਨਾ, ਵੀ ਉਹ ਸਵੇਰੇ ਉੱਠ ਕੇ ਨਿਰਣੇ ਕਾਲਜੇ ਕਹਿੰਦੇ ਵੀ ਉਹ ਕੈਪਸੂਲ ਜਿਹਾ ਖਾਣਾ ਜਿਹਦੇ ਵਿੱਚ ਗੋਲੀਆਂ ਜਿਹੀਆਂ ਛਣਕਦੀਆਂ ਹੁੰਦੀਆਂ, ਤੇ ਉਹ ਸਾਰਾ ਕੁਝ ਬੰਦ ਹੋ ਜਾਊਗਾ ਜੇਕਰ ਆਪਾਂ ਇਸ ਤਰੀਕੇ ਦੇ ਨਾਲ ਪਾਣੀ ਪੀਣਾ ਸ਼ੁਰੂ ਕਰ ਦਈਏ।
ਹਾਂ ਬਿਲਕੁਲ, ਹਾਂ, ਗੋਲੀਆਂ ਹੀ ਛਣਕਦੀਆਂ। ਹਾਂਜੀ ਹਾਂਜੀ ਜੀ, ਪਾਣੀ ਪੀਣਾ ਸ਼ੁਰੂ ਕਰ ਦਈਏ। ਹੁਣ ਜਿੰਨੇ ਵੀ ਮੇਰੇ ਕੋਲ ਕਈ ਕੇਸ ਹੈਗੇ ਆ, ਮੇਰੇ ਕੋਲ ਕੈਂਸਰ ਦੇ ਜਿਹੜੇ ਮਰੀਜ਼ ਆ, ਮੈਂ ਉਹਨਾਂ ਨੂੰ ਇਹ ਪਾਣੀ ਦੀ ਰਿਕਮੈਂਡੇਸ਼ਨ ਕੀਤੀ ਹੈ ਤੇ ਤੁਸੀਂ ਪਹਿਲੇ ਮਹੀਨੇ 'ਚ ਹੀ ਉਹਨਾਂ ਨੂੰ ਫਰਕ ਹੈ ਜਦੋਂ ਇਹ ਪਾਣੀ ਨਾਲ ਪੀਣਾ ਸ਼ੁਰੂ ਕੀਤਾ ਆ, ਕਿਉਂਕਿ ਉਹ ਬਾਡੀ ਦਾ pH level maintain ਕਰ ਦਿੰਦਾ ਹੈ,
ਅੱਛਾ ਜੀ। ਅੱਛਾ ਜੀ।
ਨਾ ਗੈਸ ਬਣੇਗੀ, ਨਾ ਕੋਈ ਇਹੋ ਜਿਹੀ ਦਿੱਕਤ ਹੋਏਗੀ, ਤੇ ਜਿਹੜੇ ਬਿਮਾਰੀ ਹੈਗੀ ਆ ਉਹ ਆਟੋਮੈਟਿਕਲੀ ਘਟਦੀ ਜਾਏਗੀ, ਕਿਉਂਕਿ ਐਸਿਡਿਕ ਐਨਵਾਇਰਮੈਂਟ ਦੇ ਵਿੱਚ ਹੀ ਬਿਮਾਰੀਆਂ ਵੱਧਦੀਆਂ।
ਹਾਂ। ਹੂੰ। ਦਿਲ ਦੇ ਵਿੱਚ ਹੁੰਦਾ ਕਿ ਯਾਰ ਘੜਾ ਕੀ ਲੈਣਾ, ਕੋਈ ਹੋਰ ਭਾਂਡਾ ਲੈ ਲਈਏ, ਕੋਈ ਸਟੀਲ ਦਾ ਲੈ ਲਈਏ, ਕੋਈ ਕਿਸੇ ਹੋਰ ਭਾਂਡੇ ਵਿੱਚ ਪਾ ਲਈਏ, ਉਹ ਨਹੀਂ ਅਸਰ ਕਰੂਗਾ ਨਾ?
ਨਹੀਂ ਨਹੀਂ ਜੀ ਨਹੀਂ, ਉਹ ਨਹੀਂ ਕਰੂਗਾ, ਕਿਉਂਕਿ ਨੈਚੁਰਲ ਜਿਹੜੀ ਹੈਗੀ ਹੈ ਮਿੱਟੀ, ਮੈਂ ਤੁਹਾਨੂੰ ਦੱਸਿਆ ਵੀ ਘੜੇ ਦੇ ਵਿੱਚ ਛਿੱਦਰ ਹੁੰਦੇ ਆ, ਠੀਕ ਹੈ ਜੀ, ਤੇ ਮਿੱਟੀ ਜਿਹੜੀ ਹੈਗੀ ਆ ਉਹ ਆਟੋਮੈਟਿਕਲੀ ਉਹ ਜਿਹੜਾ ਪਾਣੀ ਨੂੰ ਫਿਲਟਰ ਵੀ ਕਰ ਦੇਗੀ, ਤੇ ਜਿਹੜੇ ਉਹਦੇ ਤੱਤ ਪੋਸ਼ਕ ਹੈਗੇ ਆ ਸਮਾਨ ਦੇ, ਉਹ ਪਾਣੀ ਦੇ ਵਿੱਚ ਆ ਜੂਗੇ ਤੇ ਵਾਟਰ ਅਲਕਲਾਈਨ ਹੋ ਜਾਏਗਾ।
ਹਾਂ ਬਿਲਕੁਲ। ਹੂੰ। ਜੀ। ਹੂੰ।
ਮੈਨੂੰ ਲੱਗਦਾ ਕਿ ਮੈਂ ਹੁਣ ਇੱਥੋਂ ਤੁਹਾਡੇ ਕੋਲੋਂ ਉੱਠਣਾ ਤੇ ਮੈਂ ਘੜਾ ਲੈ ਕੇ ਜਾਣਾ।
ਹਾਂਜੀ ਹਾਂਜੀ, ਤੁਸੀਂ ਆਹੀ ਲੈ ਜਾਓ ਘੜਾ, ਕਿਉਂਕਿ ਇਹ ਜਿਹੜਾ ਹੈਗਾ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਕੰਮ ਆਣੀ ਚੀਜ਼ ਹੈ।
ਜੀ ਜੀ ਜੀ
ਐਸਿਡ ਅੱਜ ਕੱਲ੍ਹ ਸਾਰਿਆਂ ਨੂੰ ਦੂਜੇ ਘਰ ਦੇ ਵਿੱਚ ਤੇਜ਼ਾਬ ਹੈ ਜੀ।
ਬਿਲਕੁਲ। ਪਰ ਇਹ ਤਾਂ ਗਰਮੀਆਂ ਦੇ ਵਾਸਤੇ ਤੁਸੀਂ ਸਾਨੂੰ ਇੱਕ ਬਹੁਤ ਵੱਡਾ ਤੋਹਫਾ ਦੱਸਿਆ।
ਇਹ ਜੋਗੀ ਜੀ, ਹੁਣ ਸਾਡੇ ਕੋਲ ਮਰੀਜ਼ ਜਿਹੜੇ ਆਉਂਦੇ ਆ, ਚਾਹੇ ਉਹ ਲੀਵਰ ਦਾ ਮਰੀਜ਼ ਹੋਵੇ, ਚਾਹੇ ਉਹ ਕਿਡਨੀ ਦਾ ਮਰੀਜ਼ ਹੋਵੇ, ਚਾਹੇ ਉਹ ਕੈਂਸਰ ਦਾ ਮਰੀਜ਼ ਹੋਵੇ, ਅਸੀਂ ਉਹਨੂੰ ਐਲਕਲਾਈਨ ਵਾਟਰ ਰਿਕਮੈਂਡ ਕਰਦੇ ਹੀ ਕਰਦੇ ਹਾਂ।
ਹੂੰ ਹੂੰ ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Punjabi TV. ਅੱਜ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਸਵਾਲਾਤ ਇੱਧਰ ਉੱਧਰ ਘੁੰਮਦੇ ਨੇ ਜਿਹੜੇ ਸਾਡੀ ਜ਼ਿੰਦਗੀ ਦੇ ਨਾਲ ਜੁੜੇ ਹੁੰਦੇ ਨੇ। ਸਾਡੀ ਜ਼ਿੰਦਗੀ ਨਾਲ ਸਿੱਧਾ ਜੁੜਿਆ ਹੋਇਆ ਪਾਣੀ, ਤੇ ਪਾਣੀ ਦੇ ਨਾਲ ਜੁੜੇ ਹੋਏ ਵੀ ਬਹੁਤ ਸਾਰੇ ਸਵਾਲ ਹੁੰਦੇ ਨੇ ਕਿ ਕੋਈ ਕਹਿੰਦਾ ਪਾਣੀ ਖੜ ਕੇ ਪੀ ਲਓ, ਕੋਈ ਕਹਿੰਦਾ ਬੈਠ ਕੇ ਪੀ ਲਓ, ਕੋਈ ਕਹਿੰਦਾ ਪਾਣੀ ਗਰਮ ਕਰਕੇ ਪੀ ਲਓ, ਕੋਈ ਕਹਿੰਦਾ ਪਾਣੀ ਠੰਡਾ ਪੀ ਲਓ, ਕੋਈ ਕਹਿੰਦਾ ਠੰਡਾ ਨਹੀਂ ਪੀਣਾ, ਕੋਈ ਕਹਿੰਦਾ ਵਿੱਚ ਨਿੰਬੂ ਪਾ ਲਓ, ਕੋਈ ਕਹਿੰਦਾ ਵਿੱਚ ਕੁਛ ਪਾ ਲਓ। ਗੱਲ ਕੀ ਪਾਣੀ ਇੱਕੋ ਹੀ ਹੈ, ਪਰ ਉਹਦੇ ਪੀਣ ਦੇ ਤਰੀਕੇ ਬਹੁਤ ਸਾਰੇ ਨੇ। ਔਰ ਇੱਥੋਂ ਤੱਕ ਕਿ ਕੋਈ ਕਹਿੰਦਾ ਆਰਓ ਦਾ ਪਾਣੀ ਪੀਣਾ, ਕੋਈ ਕਹਿੰਦਾ ਨਹੀਂ ਪੀਣਾ, ਕੋਈ ਕਹਿੰਦਾ ਆਰਓ ਹੁਣ ਐਸੇ ਨਵੇਂ ਆ ਗਏ ਕਿ ਐਲਕਲਾਈਨ ਇਹਦੇ ਵਿੱਚ ਆ ਗਿਆ। ਇਹ ਐਲਕਲਾਈਨ ਜਿਹੜੀ ਆ ਇੱਕ ਨਵੀਂ ਖੋਜ ਕੱਢ ਮਾਰੀ ਹੈ, ਸਾਨੂੰ ਅੱਜ ਆਰਓ ਦੇ ਵਿੱਚ ਮਿਲਦੀ ਹੈ। ਪਰ ਅਸੀਂ ਆਪਣੇ ਘਰ ਦੇ ਵਿੱਚ ਬਿਨਾਂ ਆਰਓ ਲਵਾਇਆ ਪਾਣੀ ਨੂੰ ਐਲਕਲਾਈਨ ਕਿਵੇਂ ਬਣਾ ਸਕਦੇ ਹਾਂ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਔਰ ਸਾਡੇ ਇਸ ਸਵਾਲ ਦਾ ਜਵਾਬ ਦੇਣ ਦੇ ਵਾਸਤੇ ਸਾਡੇ ਨਾਲ ਵੈਦ ਵਰੁਣ ਸ਼ਰਮਾ ਜੀ ਨੇ। ਸਭ ਤੋਂ ਪਹਿਲਾਂ ਜੀ ਤੁਹਾਡਾ ਸਵਾਗਤ।
ਜੀ, ਬਹੁਤ ਬਹੁਤ ਸ਼ੁਕਰੀਆ ਜੋਗੀ ਜੀ।
ਪਾਣੀ ਦੇ ਬੜੇ ਸਾਰੇ ਸਵਾਲ ਨੇ ਤੇ ਜਿਹੜਾ ਅੱਜ ਅਸੀਂ ਮੁੱਦਾ ਮੇਨ ਲੈ ਕੇ ਆਏ ਹਾਂ ਉਹ ਹੈ ਐਲਕਲਾਈਨ ਵਾਟਰ ਜਿਹੜਾ, ਵੀ ਇਹ ਕਿੱਦਾਂ ਕਰਨਾ ਇਹਨੂੰ, ਕਿਉਂਕਿ ਅਸੀਂ ਆਰਓ ਲਵਾਉਣਾ ਨਹੀਂ, ਕਿਉਂਕਿ ਤੁਸੀਂ ਵੀ ਕਹਿੰਦੇ ਆ ਕਿ ਆਰਓ ਵਾਲਾ ਪਾਣੀ ਨਾ ਪੀਓ ਯਾਰ, ਉਹਦੇ ਵਿੱਚ ਸਾਰੇ ਤੱਤ ਹੀ ਮਰ ਜਾਂਦੇ ਆ, ਹਨਾ।
ਜੀ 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 ਹੂੰ ਹੂੰ ਜੀ ਜੀ, ਤੱਤ ਮਰ ਜਾਂਦੇ, ਬਿਲਕੁਲ ਬਿਲਕੁਲ।
ਤੇ ਹੁਣ ਇਹ ਹੁਣ ਦੱਸੋ ਸਾਨੂੰ ਵੀ ਆਪਾਂ ਘਰ ਦੇ ਵਿੱਚ ਸੌਖਾ ਸਸਤਾ ਸਾਧਨ ਕਿਹੜਾ ਵਰਤੀਏ ਤੇ ਜਿਹੜਾ ਸਾਨੂੰ ਇਹ ਪਾਣੀ ਜਿਹੜਾ ਐਲਕਲਾਈਨ ਬਣ ਜਾਵੇ।
ਜੀ ਜੀ, ਦੇਖੋ ਜੋਗੀ ਜੀ, ਅੱਜ ਕੱਲ੍ਹ ਨਵਾਂ ਇੱਕ ਟ੍ਰੈਂਡ ਜਿਹੜਾ ਤੁਸੀਂ ਜਿੱਦਾਂ ਕਿਹਾ ਵੀ ਅੱਜ ਕੱਲ੍ਹ ਆ ਗਿਆ ਜੀ, ਮਸ਼ੀਨਾਂ ਆ ਗਈਆਂ ਐਲਕਾਲਾਈਨ ਵਾਟਰ ਕੱਢਦੀਆਂ। ਹੁਣ ਪਤਾ ਨਹੀਂ ਕੀ ਰੇਟ ਹੈ, ਮੈਂ ਤਾਂ ਸੁਣਿਆ ਬਹੁਤ ਮਹਿੰਗੇ ਮਹਿੰਗੇ ਪ੍ਰੋਡਕਟ ਹੈਗੇ ਆ, ਲੇਕਿਨ ਜਦੋਂ ਕੁਦਰਤ ਨੇ ਸਾਨੂੰ ਇੱਕ ਇਹੋ ਜਿਹੀ ਚੀਜ਼ ਦਿੱਤੀ ਹੋਈ ਹੈ ਜਿਹੜੀ ਕਿ ਬਹੁਤ ਜ਼ਿਆਦਾ ਮਹਿੰਗੀ ਨਹੀਂ, 50-100 ਰੁਪਏ ਦੀ ਚੀਜ਼ ਹੈ।
ਜੀ
ਤੁਸੀਂ ਸਾਹਮਣੇ ਪਈ ਹੈ, ਤੁਹਾਡੇ ਸਾਹਮਣੇ ਦੇਖੋ, ਇਹ ਹਾਂਡੀ ਪਈ ਹੈ, ਇਹ ਹੈਗੀ ਮਿੱਟੀ ਦੀ, ਠੀਕ ਹੈ ਜੀ।
ਜੀ ਜੀ।
ਅੱਜ ਤੋਂ ਪਹਿਲਾਂ ਸਾਡੇ ਬਜ਼ੁਰਗ ਜਿਹੜੇ ਪਾਣੀ ਪੀਂਦੇ ਸੀਗੇ, ਉਹ ਮਿੱਟੀ ਦੇ ਘੜਿਆਂ 'ਚ ਹੀ ਪੀਂਦੇ ਸੀਗੇ।
ਘੜਿਆਂ 'ਚ ਪੀਂਦੇ ਸੀਗੇ।
ਉਹ ਨੈਚੁਰਲ ਫਰਿੱਜ ਹੈਗਾ ਆ, ਠੀਕ ਹੈ, ਤੇ ਨੈਚੁਰਲੀ ਇਹ ਫਿਲਟਰ ਹੈਗਾ ਆ।
ਜੀ ਜੀ।
ਇਹਦੇ ਵਿੱਚ ਜੋਗੀ ਜੀ ਛਿੱਦਰ ਹੁੰਦੇ ਆ ਜਿਹੜੇ ਕਿ ਪਾਣੀ ਨੂੰ ਆਟੋਮੈਟਿਕਲੀ ਫਿਲਟਰ ਕਰ ਦਿੰਦੇ ਆ।
ਅੱਛਾ, ਜਿਹੜੇ ਵਿੱਚ ਸੁਰਾਖ ਕੁਦਰਤੀ ਬਣੇ ਹੁੰਦੇ ਆ, ਉਹ ਇਹਨੂੰ ਫਿਲਟਰ ਕਰਦੇ ਆ।
ਸੁਰਾਖ ਹੁੰਦੇ ਆ, ਕੁਦਰਤੀ ਬਣੇ ਹੁੰਦੇ ਆ, ਫਿਲਟਰ ਕਰ ਦਿੰਦੇ ਆ, ਠੀਕ ਹੈ ਜੀ।
ਹੂੰ
ਰਹੀ ਗੱਲ ਐਲਕਾਲਾਈਨ ਵਾਟਰ ਦੀ, ਐਲਕਾਲਾਈਨ ਵਾਟਰ ਤੁਸੀਂ ਆਪ ਘਰੇ ਕਰ ਸਕਦੇ ਆ।
ਹੂੰ ਕਿਵੇਂ?
ਸਮਝੋ ਪਾਣੀ ਤੁਸੀਂ ਪਾ ਲਿਆ, ਠੀਕ ਹੈ ਜੀ।
ਪਾ ਲਿਆ ਜੀ। ਹਾਂਜੀ।
ਤੁਸੀਂ ਕਰਨਾ ਕੀ ਹੈ, ਪਾਣੀ ਦੇ ਵਿੱਚ ਐਦਾਂ ਸਲਾਈਸਿਸ ਕੱਟ ਕੇ ਪਾ ਦੇਣੇ ਆ ਨਿੰਬੂ ਦੇ।
ਅੱਛਾ ਜੀ, ਆਹ ਗੋਲ ਗੋਲ ਜਿਹਾ ਅਸੀਂ ਕੱਟ ਲੈਣਾ ਜੀ।
ਹਾਂ, ਕੱਟ ਲੈਣਾ ਨਿੰਬੂ ਨੂੰ, ਠੀਕ ਹੈ ਜੀ।
ਜੀ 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 ਜੀ।
ਕੱਟ ਕੇ ਇਹਦੇ ਵਿੱਚ ਐਂ ਪਾ ਦੇਣਾ, ਪਾ ਦਿਓ ਜੀ, ਠੀਕ ਹੈ ਜੀ।
ਆ ਵੀ ਪਾ ਦਿਆਂ ਜੀ? ਆ ਲਓ ਜੀ।
ਖੀਰਾ ਲੈਣਾ ਜੋਗੀ ਜੀ।
ਹਾਂਜੀ।
ਖੀਰਾ ਲੈ ਕੇ ਐਦਾਂ ਹੀ ਆ ਖੀਰਾ ਕੱਟ ਕੇ ਸਲਾਈਸਿਸ ਕਰਕੇ ਐਂ ਪਾ ਦੇਣੇ ਆ, ਨਿਚੋੜਨਾ ਕੁਛ ਨਹੀਂ ਵਿੱਚ, ਹਾਂ, ਕੱਟ ਕੇ ਇਦਾਂ ਐਂ ਸੁੱਟ ਦੇਣੇ ਆ।
ਇਹ ਵੀ ਉੱਦਾਂ ਹੀ ਸਲਾਈਸ, ਠੀਕ, ਬਸ ਉਹਦੇ ਹਿਸਾਬ ਤਾਂ ਸੁੱਟ ਦਿਓ। ਠੀਕ ਹੈ ਜੀ।
ਆ ਜੋਗੀ ਜੀ ਪੁਦੀਨਾ ਲੈ ਲਿਆ।
ਵਾਹ ਜੀ ਵਾਹ।
ਠੀਕ ਹੈ ਜੀ।
ਹਾਂਜੀ।
ਆਪਾਂ ਪੁਦੀਨੇ ਦੇ ਪੱਤੇ ਚ ਪਾਤੇ, ਐਂ ਤੋੜ ਕੇ ਪੁਦੀਨੇ ਦੇ ਪੱਤੇ ਇਹਦੇ ਵਿੱਚ ਪਾਤੇ।
ਹਾਂਜੀ, ਇਹਦੇ ਵਿੱਚ ਪਾਤੇ ਆ। ਹਾਂਜੀ।
ਠੀਕ ਹੈ ਜੀ। ਪਾ ਕੇ ਤੇ ਆਪਾਂ ਇਹਨੂੰ ਢੱਕ ਦੇਣਾ, ਆਪਾਂ ਐਂ ਢੱਕਤਾ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਸਾਰੀ ਰਾਤ ਪਿਆ ਰਹਿਣ ਦੇਣਾ।
ਅੱਛਾ, ਸਾਰੀ ਰਾਤ ਇਹ ਇਦਾਂ ਹੀ ਪਿਆ, ਇਹਨੂੰ ਕੋਈ ਹਿਲਾਉਣਾ ਹਲਾਉਣਾ ਕੋਈ ਕੁਛ ਨਹੀਂ ਕਰਨਾ ਇਹਨੂੰ।
ਐਦਾਂ ਹੀ ਪਿਆ ਰਹਿਣ ਦੇਣਾ, ਕੁਛ ਨਹੀਂ ਕਰਨ ਦੀ ਲੋੜ, ਕੁਛ ਨਹੀਂ ਕਰਨ ਦੀ ਲੋੜ।
ਠੀਕ ਆ।
ਸਵੇਰੇ ਉੱਠਣਾ, ਸਵੇਰੇ ਇਸ ਪਾਣੀ ਨੂੰ ਪੁੰਨ ਲੈਣਾ।
ਹੂੰ। ਅੱਛਾ ਜੀ।
ਪੁੰਨ ਕੇ ਤੁਸੀਂ ਭਾਵੇਂ ਨਾਲ ਲੈ ਜਾਓ, ਭਾਵੇਂ ਦਫ਼ਤਰ ਲੈ ਜਾਓ, ਜਿੱਥੇ ਮਰਜ਼ੀ ਕਰ ਲਓ, ਜਿਹੜੇ ਮਰਜ਼ੀ ਗਲਾਸ 'ਚ ਪਾ ਕੇ ਪੀ ਲਓ।
ਅੱਛਾ, ਇਹ ਸਾਰੀ ਰਾਤ ਆਪਾਂ ਇੱਦਾਂ ਹੀ ਪਿਆ ਰਹਿਣ ਦੇਣਾ।
ਜੀ।
ਪਹਿਲਾਂ ਘੜਾ ਜਿਹੜਾ ਲੈ ਕੇ, ਕੋਈ ਵੀ ਆਪਾਂ ਮਿੱਟੀ ਦਾ ਭਾਂਡਾ ਲੈ ਕੇ ਉਹਦੇ ਵਿੱਚ ਪਾਣੀ ਪਾ ਲੈਣਾ, ਫਿਰ ਉਹਦੇ ਵਿੱਚ ਖੀਰਾ, ਨਿੰਬੂ, ਫਿਰ ਪੁਦੀਨਾ, ਇਹਦੇ ਪੁਦੀਨੇ ਦੇ ਪੱਤੇ ਪਾ ਗਏ।
ਹਾਂ ਜੀ ਜੀ ਜੀ, ਪੁਦੀਨਾ ਇਹਦੇ ਵਿੱਚ ਤੁਸੀਂ ਹੋਰ ਐਡ ਕਰਨਾ ਚਾਹੁੰਦੇ ਹੋ ਤਾਂ ਤੁਲਸੀ ਵੀ ਐਡ ਕਰ ਸਕਦੇ ਆ।
ਅੱਛਾ ਜੀ।
ਠੀਕ ਹੈ ਜੀ। ਇਹ ਹੋ ਗਿਆ ਐਲਕਾਲਾਈਨ ਵਾਟਰ। ਸਵੇਰੇ ਤੁਹਾਡਾ ਵਾਟਰ ਹੋ ਗਿਆ ਐਲਕਾਲਾਈਨ, ਬਿਨਾਂ ਕੋਈ ਯੰਤਰ ਲਾਇਆ।
ਅੱਛਾ, ਬਿਨਾਂ ਕੋਈ ਯੰਤਰ ਲਾਇਆ? ਹਾਂ
ਜੇ ਤੁਸੀਂ ਇਹਨੂੰ ਮਿਨਰਲ ਵਾਟਰ ਬਣਾਉਣਾ ਆ, ਠੀਕ ਹੈ, ਤੁਸੀਂ ਚਾਹੁੰਦੇ ਆ ਵੀ ਬੋਤਲ ਨਹੀਂ ਲੈਣੀ, ਕਾਲਾ ਨਮਕ ਮਿਲਦਾ, ਇਹ 'ਚ ਕਾਲਾ ਨਮਕ ਪਾ ਦਿਓ, ਉਹ ਮਿਨਰਲ ਵਾਟਰ ਬਣ ਗਿਆ,
ਹਾਂ, ਹੂੰ, ਹਾਂਜੀ। ਅੱਛਾ ਅੱਛਾ, ਕਾਲਾ ਲੂਣ ਪਾਤਾ ਤੇ ਮਿਨਰਲ ਵਾਟਰ ਬਣ ਗਿਆ।
ਮਿਨਰਲ ਵਾਟਰ ਬਣ ਗਿਆ। ਠੀਕ ਹੈ ਜੀ।
ਕਿਆ ਬਾਤ ਹੈ।
ਬਾਜ਼ਾਰੋਂ 20 ਰੁਪਏ ਦੀ ਬੋਤਲ ਲੈਣ ਦੀ ਲੋੜ ਹੀ ਨਹੀਂ ਗੀ, ਘਰੇ ਪਾਣੀ ਆ ਪਾਓ, ਨਿੰਬੂ ਘਰੇ ਹੁੰਦਾ ਹੀ ਹੈ, ਖੀਰੇ ਘਰੇ ਹੁੰਦੀ ਹੈ, ਪੁਦੀਨਾ ਹੁੰਦਾ ਹੀ ਹੈ ਤੇ ਕਾਲਾ ਨਮਕ ਵੀ ਹੁੰਦਾ ਹੈ।
ਹੂੰ, ਬਿਲਕੁਲ ਬਿਲਕੁਲ ਜੀ। ਔਰ ਇਹ ਤਾਂ ਗਰਮੀਆਂ ਦੇ ਵਾਸਤੇ ਤੁਸੀਂ ਸਾਨੂੰ ਇੱਕ ਬਹੁਤ ਵੱਡਾ ਤੋਹਫਾ ਦੱਸਿਆ।
ਇਹ ਜੋਗੀ ਜੀ ਹੁਣ ਸਾਡੇ ਕੋਲ ਮਰੀਜ਼ ਜਿਹੜੇ ਆਉਂਦੇ ਆ, ਚਾਹੇ ਉਹ ਲੀਵਰ ਦਾ ਮਰੀਜ਼ ਹੋਵੇ, ਚਾਹੇ ਉਹ ਕਿਡਨੀ ਦਾ ਮਰੀਜ਼ ਹੋਵੇ, ਚਾਹੇ ਉਹ ਕੈਂਸਰ ਦਾ ਮਰੀਜ਼ ਹੋਵੇ, ਅਸੀਂ ਉਹਨੂੰ ਐਲਕਲਾਈਨ ਵਾਟਰ ਰਿਕਮੈਂਡ ਕਰਦੇ ਹੀ ਕਰਦੇ ਹਾਂ, ਇਹੋ ਪੀਣਾ।
ਹੂੰ ਹੂੰ। ਅੱਛਾ ਜੀ। ਵੀ ਇਹੋ ਹੀ ਪੀਣਾ ਜੀ।
ਹੁਣ ਜਿੰਨੇ ਵੀ ਮੇਰੇ ਕੋਲ ਕਈ ਕੇਸ ਹੈਗੇ ਆ, ਮੇਰੇ ਕੋਲ ਕੈਂਸਰ ਦੇ ਜਿਹੜੇ ਮਰੀਜ਼ ਆ, ਮੈਂ ਉਹਨਾਂ ਨੂੰ ਇਹ ਪਾਣੀ ਦੀ ਰਿਕਮੈਂਡੇਸ਼ਨ ਕੀਤੀ ਹੈ ਤੇ ਤੁਸੀਂ ਪਹਿਲੇ ਮਹੀਨੇ 'ਚ ਹੀ ਉਹਨਾਂ ਨੂੰ ਫਰਕ ਹੈ ਜਦੋਂ ਇਹ ਪਾਣੀ ਨਾਲ ਪੀਣਾ ਸ਼ੁਰੂ ਕੀਤਾ ਆ, ਕਿਉਂਕਿ ਉਹ ਬਾਡੀ ਦਾ ਪੀਐਚ ਲੈਵਲ ਮੇਨਟੇਨ ਕਰ ਦਿੰਦਾ, ਨਾ ਗੈਸ ਬਣੇਗੀ, ਨਾ ਕੋਈ ਇਹੋ ਜਿਹੀ ਦਿੱਕਤ ਹੋਏਗੀ ਤੇ ਜਿਹੜੇ ਬਿਮਾਰੀ ਹੈਗੀ ਆ ਉਹ ਆਟੋਮੈਟਿਕਲੀ ਘਟਦੀ ਜਾਏਗੀ, ਕਿਉਂਕਿ ਐਸਿਡਿਕ ਐਨਵਾਇਰਮੈਂਟ ਦੇ ਵਿੱਚ ਹੀ ਬਿਮਾਰੀਆਂ ਵੱਧਦੀਆਂ।
ਅੱਛਾ ਜੀ। ਅੱਛਾ ਜੀ। ਹਾਂ। ਹੂੰ ਜੀ। ਕਈ ਵਾਰ ਡਾਕਟਰ ਸਾਹਿਬ ਇਹ ਵੀ ਦਿਲ ਦੇ ਵਿੱਚ ਹੁੰਦਾ ਕਿ ਯਾਰ ਘੜਾ ਕੀ ਲੈਣਾ, ਕੋਈ ਹੋਰ ਭਾਂਡਾ ਲੈ ਲਈਏ, ਕੋਈ ਸਟੀਲ ਦਾ ਲੈ ਲਈਏ, ਕੋਈ ਕਿਸੇ ਹੋਰ ਭਾਂਡੇ ਵਿੱਚ ਪਾ ਲਈਏ, ਉਹ ਨਹੀਂ ਅਸਰ ਕਰੂਗਾ ਨਾ?
ਨਹੀਂ ਨਹੀਂ ਜੀ, ਨਹੀਂ, ਉਹ ਨਹੀਂ ਕਰੂਗਾ, ਕਿਉਂਕਿ ਨੈਚੁਰਲ ਜਿਹੜੀ ਹੈਗੀ ਹੈ ਮਿੱਟੀ, ਮੈਂ ਤੁਹਾਨੂੰ ਦੱਸਿਆ ਵੀ ਘੜੇ ਦੇ ਵਿੱਚ ਛਿੱਦਰ ਹੁੰਦੇ ਆ।
ਹਾਂ, ਬਿਲਕੁਲ।
ਠੀਕ ਹੈ ਜੀ। ਤੇ ਮਿੱਟੀ ਜਿਹੜੀ ਹੈਗੀ ਆ ਉਹ ਆਟੋਮੈਟਿਕਲੀ ਉਹ ਜਿਹੜਾ ਪਾਣੀ ਨੂੰ ਫਿਲਟਰ ਵੀ ਕਰ ਦੇਗੀ ਤੇ ਜਿਹੜੇ ਉਹਦੇ ਤੱਤ ਪੋਸ਼ਕ ਹੈਗੇ ਆ ਸਮਾਨ ਦੇ, ਉਹ ਪਾਣੀ ਦੇ ਵਿੱਚ ਆ ਜੂਗੇ ਤੇ ਵਾਟਰ ਅਲਕਲਾਈਨ ਹੋ ਜਾਏਗਾ।
ਹੂੰ ਜੀ। ਹੂੰ ਹੂੰ। ਤੇ ਮੰਨ ਲਓ ਇਹਨੂੰ ਪਾਣੀ ਨੂੰ ਜਦੋਂ ਆਪਾਂ ਪੁਣ ਲਿਆ, ਪੁਣ ਕੇ ਫਿਰ ਆਪਾਂ ਇਹਨੂੰ ਕਿਸੇ ਵੀ ਭਾਂਡੇ 'ਚ ਰੱਖ ਸਕਦੇ, ਇਹਦੇ ਵਿੱਚ ਤਾਂ ਨਹੀਂ ਮੁੜ ਕੇ ਫਿਰ ਰੌਲਾ ਪੈ ਜਾਂਦਾ ਕਿ ਪਲਾਸਟਿਕ ਦਾ ਭਾਂਡਾ ਨਹੀਂ ਹੋਣਾ ਚਾਹੀਦਾ ਕੋਈ?
ਜੀ। ਕਿਸੇ ਵੀ ਭਾਂਡੇ 'ਚ ਪਾ ਸਕਦੇ ਹਾਂ। ਦੇਖੋ ਜੀ, ਆਮ ਤੌਰ ਤੇ ਆਪਾਂ ਬੋਤਲਾਂ ਲੈ ਕੇ ਜਾਈਦੀਆਂ, ਸਟੀਲ ਦੀਆਂ ਹੁੰਦੀਆਂ।
ਬੋਤਲਾਂ ਲੈਂਦੇ ਆ। ਹਾਂ
ਠੀਕ ਹੈ। ਸਟੀਲ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਰਿਐਕਟ ਨਹੀਂ ਕਰਦੀ ਕਿਸੇ ਚੀਜ਼ ਦੇ ਨਾਲ।
ਜੀ।
ਠੀਕ ਹੈ, ਕਿਉਂਕਿ ਉਹ ਮਿਸ਼ਰਣ ਹੁੰਦਾ ਕਈ ਧਾਤੂਆਂ ਦਾ।
ਹਾਂ ਹਾਂ।
ਠੀਕ ਹੈ ਜੀ, ਉਹ ਰਿਐਕਟ ਨਹੀਂ ਕਰਦੀ।
ਹੂੰ
ਠੀਕ ਹੈ, ਉਹਦੇ ਵਿੱਚ ਤੁਸੀਂ ਕਨਵਰਟ ਕਰੋ ਠੰਡਾ ਪਾਣੀ ਕਰਕੇ, ਪਾਣੀ ਠੰਡਾ ਹੋਣਾ ਹੈ, ਸਵੇਰੇ ਪਲਟੋਗੇ ਠੰਡਾ ਹੀ ਹੋਊਗਾ।
ਹੂੰ। ਉਹਦਾ ਕਰ ਸਕਦੇ ਆ ਠੰਡਾ ਜੇ ਇਹਨੂੰ ਫਰਿੱਜ 'ਚ ਰੱਖਣਾ ਹੋਵੇ, ਕੋਈ ਪ੍ਰੋਬਲਮ ਨਹੀਂ?
ਕਰ ਸਕਦੇ ਹਾਂ, ਪਰ ਤੁਹਾਨੂੰ ਲੋੜ ਪੈਣੀ ਨਹੀਂ, ਕਿਉਂਕਿ ਜਦੋਂ ਉਹ ਘੜੇ 'ਚ ਤੁਸੀਂ ਰਾਤੀ ਰੱਖੋਗੇ ਤਾਂ ਸਵੇਰੇ ਆਟੋਮੈਟਿਕਲੀ ਠੰਡਾ ਹੋਏਗਾ।
ਹਾਂ।
ਠੀਕ ਹੈ ਜੀ, ਉਹਨੂੰ ਕਨਵਰਟ ਕਰੋ, ਕਨਵਰਟ ਕਰਕੇ ਤੁਸੀਂ ਉਹ ਪਾਣੀ ਪੀ ਸਕਦੇ ਆ ਤੇ ਤੁਹਾਨੂੰ ਫਰਕ ਜਿਹੜਾ ਹੈਗਾ ਪਤਾ ਲੱਗ ਜਾਏਗਾ ਇਸ ਪਾਣੀ ਦੇ ਵਿੱਚ ਵੀ ਤੇ ਆਮ ਪਾਣੀ ਦੇ ਵਿੱਚ ਵੀ।
ਲਓ ਜੀ, ਇਹ ਬਹੁਤ ਹੀ ਸੌਖਾ ਤੇ ਸਸਤਾ ਸਾਧਨ ਆ ਆਪਣੇ ਘਰਾਂ ਦੇ ਵਿੱਚ ਹੀ ਐਲਕਲਾਈਨ ਵਾਟਰ ਤਿਆਰ ਕਰਨ ਦਾ। ਔਰ ਇਹ ਵੈਦ ਵਰੁਣ ਸ਼ਰਮਾ ਜੀ ਸਾਡੇ ਨਾਲ ਸਨ ਔਰ ਇਹਨਾਂ ਨੇ ਬਹੁਤ ਚੰਗੇ ਤਰੀਕੇ ਦੇ ਨਾਲ, ਕੋਈ ਬਹੁਤਾ ਖਰਚਾ ਨਹੀਂ ਯਾਰ, ਜੇ 100-150 ਰੁਪਏ ਦੇ ਵਿੱਚ ਸਾਨੂੰ ਜ਼ਿੰਦਗੀ ਜਿਹੜੀ ਹੈ ਹੋਰ ਜ਼ਿਆਦਾ ਸੋਹਣੀ ਖੂਬਸੂਰਤ ਮਿਲ ਜਾਂਦੀ ਹੈ ਤਾਂ ਫਿਰ ਇਹਦੇ ਨਾਲ ਦਾ ਕੋਈ ਸੌਦਾ ਸਸਤਾ ਹੋ ਨਹੀਂ ਵੈਦ ਸਾਹਿਬ, ਇਹ ਬਹੁਤ ਕੰਮ ਦੀ ਗੱਲ ਜਿਹੜੀ ਤੁਸੀਂ ਦੱਸੀ ਆ ਤੇ ਮੈਨੂੰ ਲੱਗਦਾ ਕਿ ਮੈਂ ਹੁਣ ਇੱਥੋਂ ਤੁਹਾਡੇ ਕੋਲੋਂ ਉੱਠਣਾ ਤੇ ਮੈਂ ਘੜਾ ਲੈ ਕੇ ਜਾਣਾ।
ਹੋ ਹੀ ਨਹੀਂ ਸਕਦਾ ਜੀ। ਬਿਲਕੁਲ ਜੀ, ਹਾਂਜੀ ਹਾਂ, ਤੁਸੀਂ ਆਹੀ ਲੈ ਜਾਓ ਘੜਾ, ਕਿਉਂਕਿ ਇਹ ਜਿਹੜਾ ਹੈਗਾ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਕੰਮ ਆਣੀ ਚੀਜ਼ ਹੈ।
ਜੀ ਜੀ
ਐਸਿਡ ਅੱਜ ਕੱਲ੍ਹ ਸਾਰਿਆਂ ਨੂੰ ਦੂਜੇ ਘਰ ਦੇ ਵਿੱਚ ਤੇਜ਼ਾਬ ਹੈ ਜੀ।
ਬਿਲਕੁਲ।
ਕਿਸੇ ਨੂੰ ਪੁੱਛ ਲਓ, ਸਵੇਰੇ ਉੱਠ ਕੇ ਪਹਿਲਾਂ ਉਹ ਬਾਕੀ ਕੰਮ ਬਾਅਦ ਚੋਂ ਕਰਦਾ, ਪਹਿਲਾਂ ਤੇਜ਼ਾਬ ਵਾਲਾ ਕੈਪਸੂਲ ਹੁੰਦਾ।
ਖਾਂਦੇ ਆ, ਗੋਲੀਆਂ ਖਾਂਦੇ ਆ, ਕੈਪਸੂਲ ਖਾਂਦੇ।
ਇਹ ਛੁਡਾ ਦੂਗਾ।
ਅੱਛਾ, ਨਿਰਣੇ ਕਾਲਜੇ ਖਾਣ ਵਾਲੇ ਕੈਪਸੂਲ।
ਇਹ ਛੁਡਾ ਦੂਗਾ।
ਲਓ ਬਈ, ਬਹੁਤ ਸਾਰੀਆਂ ਬੀਬੀਆਂ ਨੂੰ ਇਹ ਬਿਮਾਰੀ ਹੈਗੀ ਹੈ ਕਿ ਸਵੇਰੇ ਉੱਠ ਕੇ, ਕਈ ਬੰਦਿਆਂ ਨੂੰ ਵੀ ਹੈਗੀ ਆ।
ਬਿਲਕੁਲ।
ਹਨਾ ਵੀ ਉਹ ਸਵੇਰੇ ਉੱਠ ਕੇ ਨਿਰਣੇ ਕਾਲਜੇ ਕਹਿੰਦੇ ਵੀ ਉਹ ਕੈਪਸੂਲ ਜਿਹਾ ਖਾਣਾ ਜਿਹਦੇ ਵਿੱਚ ਗੋਲੀਆਂ ਜਿਹੀਆਂ ਛਣਕਦੀਆਂ ਹੁੰਦੀਆਂ।
ਗੋਲੀਆਂ ਹੀ ਛਣਕਦੀਆਂ, ਹਾਂਜੀ ਹਾਂਜੀ।
ਤੇ ਉਹ ਸਾਰਾ ਕੁਝ ਬੰਦ ਹੋ ਜਾਊਗਾ ਜੇਕਰ ਆਪਾਂ ਇਸ ਤਰੀਕੇ ਦੇ ਨਾਲ ਪਾਣੀ ਪੀਣਾ ਸ਼ੁਰੂ ਕਰ ਦਈਏ।
ਕਰ ਦਈਏ ਜੀ।
ਵੈਸਾ ਬਹੁਤ ਕੰਮ ਦੀ ਜਾਣਕਾਰੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਸ਼ੁਕਰੀਆ, ਔਰ ਸਾਡੇ ਦਰਸ਼ਕਾਂ ਦਾ ਵੀ ਸ਼ੁਕਰੀਆ। ਔਰ ਨਾਲ ਦੀ ਨਾਲ ਗੱਲ ਇੱਥੇ ਨਿਬੜ ਨਹੀਂ ਜਾਣੀ ਚਾਹੀਦੀ ਕਿ ਵੀਡੀਓ ਦੇਖੀ ਆ, ਪਸੰਦ ਕੀਤੀ ਆ, ਸ਼ੇਅਰ ਕੀਤੀ ਆ ਤੇ ਗੱਲ ਖਤਮ। ਅੱਜ ਹੀ ਜਾਓ ਆਲੇ ਦੁਆਲੇ ਜਿੱਥੇ ਵੀ ਤੁਹਾਡੇ ਮਿੱਟੀ ਦੇ ਭਾਂਡੇ ਬਣਦੇ ਆ, ਉੱਥੋਂ ਜਾ ਕੇ ਇੱਕ ਘੜਾ ਲਿਆਓ ਤੇ ਜਿਵੇਂ ਦੱਸਿਆ ਆ ਵੈਦ ਸਾਹਿਬ ਨੇ ਉਸੇ ਤਰ੍ਹਾਂ ਤੁਸੀਂ ਆਪਣੇ ਘਰਾਂ ਦੇ ਵਿੱਚ Alkaline Water ਬਣਾਓ ਤੇ ਬਸ ਜੀਓ, ਖੁਸ਼ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ। Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.